ਅੱਜ ਅੰਬੇਡਕਰ ਪ੍ਰੈਸ ਕਲੱਬ ਰਜਿਸਟਰਡ ਫਿਲੌਰ ਦੇ ਮੀਤ ਪ੍ਰਧਾਨ ਡਾਕਟਰ ਸ਼ੈਲਿੰਦਰ ਸਿੰਘ ਜੀ ਦੇ ਸਪੁੱਤਰ ਸ਼੍ਰੀ ਵਿਵੇਕ ਸਿੰਘ ਜੀ ਦੇ ਸੈਂਟਰ ਦੇ ਵਿੱਚ ਜੀਐਸਟੀ ਇੰਸਪੈਕਟਰ ਬਣਨ ਤੋਂ ਬਾਅਦ ਪਹਿਲੀ ਵਾਰੀ ਘਰ ਛੁੱਟੀ ਆਉਣ ਤੇ ਉਹਨਾਂ ਦਾ ਬੈਂਡ ਬਾਜਿਆਂ ਦੇ ਨਾਲ ਭਰਵਾਂ ਸਵਾਗਤ ਕੀਤਾ ਗਿਆ। ਇਸ ਮੌਕੇ ਤੇ ਸ਼ਹਿਰ ਵਾਸੀਆਂ ਅਤੇ ਪਰਿਵਾਰ ਵਾਲਿਆਂ ਸਮੇਤ ਅੰਬੇਡਕਰ ਪ੍ਰੈਸ ਕਲੱਬ ਰਜਿਸਟਰਡ ਦੇ ਸਮੂਹ ਮੈਂਬਰਾਂ ਨੇ ਅਤੇ ਅਹੁਦੇਦਾਰਾਂ ਨੇ ਉਹਨਾਂ ਦਾ ਭਰਵਾਂ ਸਵਾਗਤ ਕੀਤਾ। ਇਸ ਮੌਕੇ ਤੇ ਅੰਬੇਡਕਰ ਪ੍ਰੈਸ ਕਲੱਬ ਰਜਿਸਟਰਡ ਫਿਲੌਰ ਦੇ ਚੇਅਰਮੈਨ ਡਾਕਟਰ ਆਰ ਐਲ ਰਾਣਾ ਜੀ, ਪ੍ਰਧਾਨ ਸ਼੍ਰੀ ਜਗਨਨਾਥ ਜੱਗੀ ਜੀ, ਜੁਆਇੰਟ ਕੈਸ਼ੀਅਰ ਸ਼੍ਰੀ ਜਗਜੀਤ ਸਿੰਘ ਭੱਟੀ ਜੀ, ਕੈਸ਼ੀਅਰ ਸ਼੍ਰੀ ਸੁਰਿੰਦਰ ਕੁਮਾਰ ਸੋਨੂ ਜੀ, ਜਨਰਲ ਸੈਕਟਰੀ ਸ਼੍ਰੀ ਸੁਨੀਲ ਕਪੂਰ ਆਸ਼ੂ ਜੀ ਅਤੇ ਸ਼੍ਰੀ ਇੰਦਰਜੀਤ ਸਿੰਘ ਬੈਂਸ ਜੀ ਨੇ ਇਸ ਮੌਕੇ ਤੇ ਖਾਸ ਤੌਰ ਤੇ ਸ਼ਿਰਕਤ ਕੀਤੀ। ਤੁਸੀਂ ਵੇਖੋ Trending Phillaur News channel, Facebook page ਅਤੇ YouTube channel ਤੋਂ ਪੱਤਰਕਾਰ ਆਸ਼ੂ ਕਪੂਰ ਦੀ ਖਾਸ ਰਿਪੋਰਟ ਫਿਲੌਰ ਤੋਂ।
ਅੱਜ ਬੜੇ ਖੁਸ਼ੀ ਦੀ ਗੱਲ ਹੈ ਕਿ ਮੇਰਾ ਬੇਟਾ ਵਿਵੇਕ ਸਿੰਘ ਜੀਐਸਟੀ ਇੰਸਪੈਕਟਰ ਬਣ ਕੇ ਅੱਜ ਪਹਿਲੀ ਛੁੱਟੀ ਘਰ ਆਇਆ ਤੇ ਸਾਰੇ ਮੈਂ ਅੰਬੇਡਕਰ ਪ੍ਰੈਸ ਕਲੱਬ ਦਾ ਬਹੁਤ ਦਿਲੋਂ ਧੰਨਵਾਦ ਹਾਂ, ਇੰਨਾ ਟਾਈਮ ਕੱਢ ਕੇ ਬੱਚੇ ਨੂੰ ਆਸ਼ੀਰਵਾਦ ਦੇਣ ਲਈ ਆਏ। ਤੇ ਮੈਂ ਇਹੋ- ਇਹੀ ਕਰਾਂ ਕਿ ਲੋਕਾਂ ਨੂੰ ਅਪੀਲ ਕਰਾਂਗਾ ਕਿ ਜਿਹੜੇ ਬੱਚੇ ਆ, ਉਹ ਨਸ਼ੇ ਛੱਡ ਕੇ ਤੇ ਪੜ੍ਹਾਈ ਵੱਲ ਧਿਆਨ ਦੇਣ। ਇੰਡੀਆ ਵਿੱਚ ਸਭ ਕੁਝ ਹੈਗਾ, ਸਰਕਾਰ ਨੌਕਰੀਆਂ ਵੀ ਦਿੰਦੀ ਹੈ, ਕੰਪੀਟੀਸ਼ਨ ਹੁੰਦਾ ਹੈ, ਤਿਆਰੀ ਕਰੋ ਤੇ ਕੰਪੀਟੀਸ਼ਨ ਦਿਓ।
ਓਕੇ, ਅੱਜ ਅਸੀਂ ਫਿਲੌਰ ਸ਼ਹਿਰ ਦੇ ਵਿੱਚ ਸਪੈਸ਼ਲ ਤੌਰ ਤੇ ਅੰਬੇਦਕਰ ਪ੍ਰੈਸ ਕਲੱਬ ਜੋ ਰਜਿਸਟਰ ਪੰਜਾਬ ਦੀ ਪੂਰੀ ਟੀਮ ਦੇ ਨਾਲ ਆਏ ਆ। ਸਾਡੇ ਬਹੁਤ ਹੀ ਸਤਿਕਾਰਯੋਗ ਵੱਡੇ ਭਾਜੀ ਸੁਰਿੰਦਰ ਸਿੰਘ ਜੀ ਡਾਕਟਰ ਸਾਹਿਬ ਦੇ ਘਰ ਅਸੀਂ ਆਏ ਆ। ਉਹਨਾਂ ਦਾ ਬੇਟਾ ਜੋ ਕਿ ਬਹੁਤ ਵੱਡੀ ਪੜ੍ਹਾਈ ਜਿਹਨੇ ਕੀਤੀ ਆ, ਬਹੁਤ ਜ਼ਿਆਦਾ ਮਿਹਨਤ ਕੀਤੀ ਆ ਤੇ ਉਹਨਾਂ ਨੇ ਇਨਕਮ ਟੈਕਸ ਜੋ ਜੀਐਸਟੀ ਦੇ ਵਿੱਚ ਬਹੁਤ ਵੱਡੀ ਉਪਲਬਧੀ ਹਾਸਲ ਕੀਤੀ ਆ। ਕਰਨਾਟਕਾ ਦੇ ਵਿੱਚ ਉਹਨਾਂ ਦੀ ਪੋਸਟਿੰਗ ਹੋਈ ਆ ਐਜ਼ ਏ ਟ੍ਰੇਨਿੰਗ ਔਰ ਜਦੋਂ ਟ੍ਰੇਨਿੰਗ ਤੋਂ ਬਾਅਦ ਸਿੱਧੇ ਆਪਣੇ ਅੱਜ ਘਰ ਆਇਆ, ਇੰਨੀ ਜ਼ਿਆਦਾ ਖੁਸ਼ੀ, ਇੱਕ ਤਿਉਹਾਰ ਦਾ ਮਾਹੌਲ ਫਿਲੌਰ ਦੇ ਵਿੱਚ ਆਤਿਸ਼ਬਾਜ਼ੀ ਕੀਤੀ ਗਈ ਅਤੇ ਇਲਾਕਾ ਨਿਵਾਸੀਆਂ ਨੇ ਲੱਡੂ ਵੰਡ ਕੇ ਖੁਸ਼ੀ ਮਨਾਈ ਗਈ। ਉੱਥੇ ਅਸੀਂ ਵੀ ਆਪਣੀ ਅੰਬੇਦਕਰ ਪ੍ਰੈਸ ਕਲੱਬ ਵੱਲੋਂ ਉਹਨਾਂ ਨੂੰ ਬਾਬਾ ਸਾਹਿਬ ਅੰਬੇਦਕਰ ਜੀ ਦਾ ਸਟੈਚੂ ਦੇ ਕੇ ਇੱਕ ਬਹੁਤ ਵੱਡਾ ਮਾਣ ਮਹਿਸੂਸ ਕਰਦੇ ਆ ਕਿ ਅੰਬੇਦਕਰ ਜੋ ਪ੍ਰੈਸ ਕਲੱਬ ਆ, ਇਸ ਬੱਚੇ ਨੂੰ ਅਸੀਂ ਸਨਮਾਨ ਦਿੱਤਾ ਹੈ। ਸਾਡੇ ਲਈ ਮਾਣ ਵਾਲੀ ਗੱਲ ਆ ਔਰ ਇਲਾਕੇ ਦੇ ਬੱਚਿਆਂ ਵਾਸਤੇ ਬਹੁਤ ਵੱਡੀ ਮਾਣ ਵਾਲੀ ਗੱਲ ਹੈ ਕਿ ਸਿੱਖਣ ਦੀ ਜਿਹੜੀ ਬਹੁਤ ਜ਼ਿਆਦਾ ਜ਼ਰੂਰਤ ਹੈ। ਸਿੰਬਲ ਆਫ ਨੌਲੇਜ ਬਾਬਾ ਸਾਹਿਬ ਜੀ ਨੇ ਕਿਹਾ ਸੀ ਤੇ ਸ਼- ਜਿਹੜਾ ਸਿੱਖਿਆ ਇੱਕ ਸ਼ੇਰਨੀ ਦਾ ਦੁੱਧ ਆ, ਉਹ ਜਿੰਨਾ ਕੋਈ ਪੀਊਗਾ ਉਨਾ ਹੀ ਦਹਾੜੂਗਾ। ਇਸ ਤਰ੍ਹਾਂ ਇਸ ਬੱਚੇ ਨੇ ਸਾਬਤ ਕਰ ਦਿੱਤਾ ਕਿ ਪੜ੍ਹਾਈ ਕਰਕੇ ਜਿੱਦਾਂ ਪੰਜਾਬ ਦੇ ਬੱਚੇ ਆ, ਅਕਸਰ ਬਾਹਰ ਨੂੰ ਭੱਜਦੇ ਆ, ਰਿਸਕ ਲੈ ਕੇ ਵੀ ਜਾਂਦੇ ਦੋ ਨੰਬਰ ਵਿੱਚ, ਬੱਚਿਆਂ ਦੀ ਆਪਣੇ ਮਾਤਾ ਪਿਤਾ ਦੀ ਸਾਰੀ ਜਿਹੜੀ ਪੂੰਜੀ ਆ, ਉਹ ਜਿਹੜੀ ਏਜੰਟਾਂ ਦੇ ਜੇਬ 'ਚ ਪਾ ਦਿੰਦੇ ਆ, ਫਿਰ ਦੁਖੀ ਵੀ ਹੁੰਦੇ ਆ। ਪਰ ਜੋ ਪੜ੍ਹਾਈ ਕਰਦਾ ਆ, ਗਿਆਨ ਜਿਹੜਾ ਪ੍ਰਾਪਤ ਕਰਦਾ ਆ, ਉਹਨੂੰ ਕਿਤੇ ਜਾਣ ਦੀ ਲੋੜ ਨਹੀਂ। ਪੰਜਾਬ ਵਿੱਚ ਰਹਿ ਕੇ ਵੀ ਆਪਾਂ ਆਪਣੇ ਮਾਤਾ ਪਿਤਾ ਦਾ ਜਿਹੜਾ ਸੁਪਨਾ ਸਾਕਾਰ ਕਰ ਸਕਦੇ ਹਾਂ। ਬਹੁਤ ਵੱਡੀਆਂ ਉਪਲਬਧੀਆਂ। ਸੈਂਟਰ ਗਵਰਨਮੈਂਟ ਦੇ ਵਿੱਚ ਬਹੁਤ ਜ਼ਿਆਦਾ ਨੌਕਰੀਆਂ ਆ, ਪੰਜਾਬ ਗਵਰਨਮੈਂਟ ਵਿੱਚ ਬਹੁਤ ਜ਼ਿਆਦਾ ਨੌਕਰੀਆਂ ਆ, ਪਰ ਜੇ ਪੜ੍ਹਾਈ ਕਰਾਂਗੇ ਤਾਂ ਹੀ ਆਪਾਂ ਇਹ ਸਭ ਕੁਝ ਅਚੀਵ ਕਰਾਂਗੇ। ਅਸੀਂ ਬਹੁਤ ਜ਼ਿਆਦਾ ਮਾਣ ਮਹਿਸੂਸ ਕਰਦੇ ਹਾਂ ਔਰ ਇਸ ਪਰਿਵਾਰ ਨੂੰ ਬਹੁਤ ਜ਼ਿਆਦਾ ਵਧਾਈ ਦਿੰਦੇ ਹਾਂ। ਖਾਸ ਕਰਕੇ ਇਸ ਬੱਚੇ ਦੇ ਮਾਤਾ ਪਿਤਾ ਨੂੰ ਬਹੁਤ ਜ਼ਿਆਦਾ ਵਧਾਈ ਦਿੰਦੇ ਹਾਂ, ਕਿਉਂਕਿ ਜੇ ਮਾਤਾ ਪਿਤਾ ਬੱਚੇ ਦੀ ਦੇਖਭਾਲ ਕਰਨਗੇ ਵਧੀਆ ਤਰੀਕੇ ਨਾਲ, ਬੱਚੇ ਨੂੰ ਚੰਗੇ ਸੰਸਕਾਰ ਦੇਵਾਂਗੇ, ਦੇ ਸਕਦੇ ਆ, ਤਾਂ ਹੀ ਬੱਚਾ ਜਿਹੜਾ ਕੁਝ ਬਣਦਾ।
ਇਸ ਕਰਕੇ ਬੱਚੇ ਦੇ ਨਾਲ ਨਾਲ ਮਾਤਾ ਪਿਤਾ ਨੂੰ ਤੇ ਇਹਨਾਂ ਦੇ ਜੋ ਵੀ ਹੈਗੇ ਪੇਰੈਂਟਸ ਆ, ਉਹ ਵਧਾਈ ਦੇ ਪਾਤਰ ਆ। ਅਸੀਂ ਦੁਬਾਰਾ ਫਿਰ ਅੰਬੇਦਕਰ ਪ੍ਰੈਸ ਕਲੱਬ ਰਜਿਸਟਰ ਪੰਜਾਬ ਫਿਲੌਰ ਵੱਲੋਂ ਇਸ ਬੱਚੇ ਨੂੰ ਤੇ ਇਹਦੇ ਪੂਰੇ ਪਰਿਵਾਰ ਨੂੰ ਵਧਾਈ ਦਿੰਦੇ ਆ। ਜੈ ਭੀਮ, ਜੈ ਭਾਰਤ।
ਹਾਂਜੀ, ਅੱਜ ਬਹੁਤ ਜਿਹੜਾ ਖੁਸ਼ੀ ਦਾ ਮੌਕਾ ਕਿ ਸਾਡੇ ਅੰਬੇਡਕਰ ਪ੍ਰੈਸ ਕਲੱਬ ਦੇ ਸਾਡੇ ਵਾਈਸ ਪ੍ਰੈਜ਼ੀਡੈਂਟ ਡਾਕਟਰ ਸੁਰਿੰਦਰ ਸਿੰਘ ਜੀ, ਜਿਨ੍ਹਾਂ ਦੇ ਬੇਟੇ ਜਿਹੜੇ ਵਿਵੇਕ ਸਿੰਘ ਜੀ ਆ, ਉਹ ਸੈਂਟਰ ਦੇ ਵਿੱਚ ਜੀਐਸਟੀ ਇੰਸਪੈਕਟਰ ਆ ਜਿਹੜੇ ਉਹ ਭਰਤੀ ਹੋਏ ਆ। ਅੱਜ ਪਹਿਲੀ ਛੁੱਟੀ ਲੈ ਕੇ ਜਿਹੜੇ ਘਰ ਆਏ ਆ ਔਰ ਘਰ ਆਉਣ ਤੇ ਉਹਨਾਂ ਦਾ ਜਿਹੜਾ welcome ਕੀਤਾ ਗਿਆ ਔਰ ਅੰਬੇਡਕਰ ਪ੍ਰੈਸ ਕਲੱਬ ਦੇ ਵੀ ਸਮੂਹ ਮੈਂਬਰਾਂ ਨੇ ਆ ਕੇ ਜਿਹੜਾ ਬੱਚੇ ਦਾ ਇਸ ਉਹਦੀ ਉਪਲਬਧੀ ਤੇ ਜਿਹੜਾ ਉਹਦਾ ਮਾਨ ਸਨਮਾਨ ਕੀਤਾ। ਔਰ ਇਹੀ ਸਾਰਿਆਂ ਨੂੰ ਬੇਨਤੀ ਆ ਸਾਨੂੰ ਨੌਜਵਾਨਾਂ ਨੂੰ ਸਾਰਿਆਂ ਨੂੰ ਵੀ ਭਾਈ ਤੁਸੀਂ ਵੱਧ ਤੋਂ ਵੱਧ ਪੜ੍ਹੋ, ਬਜਾਏ ਜਿਹੜਾ ਹੈਗਾ ਬਾਹਰ ਵਿਦੇਸ਼ਾਂ 'ਚ ਭੱਜਣ ਦੇ, ਇੱਥੇ ਇੰਡੀਆ ਦੇ ਵਿੱਚ ਆਈਏਐਸ, ਪੀਸੀਐਸ ਜਿਹੜੀਆਂ ਐਦਾਂ ਦੀਆਂ ਨੌਕਰੀਆਂ ਜਿਹੜੀ ਇਸ ਬੇਟੇ ਨੇ ਮੁਕਾਮ ਹਾਸਲ ਕੀਤਾ ਪੜ੍ਹ ਕੇ, ਜਿਹੜਾ ਕੰਪੀਟੀਸ਼ਨ ਦੇ ਵਿੱਚ ਇਹਨੇ ਨਿਰਵਿਰੋਧ ਜਿਹੜਾ ਹੈਗਾ ਇਹਦਾ ਸਿਲੈਕਸ਼ਨ ਹੋਈ ਆ ਔਰ ਇੰਸਪੈਕਟਰ ਜੀਐਸਟੀ ਦਾ ਸੈਂਟਰ ਤੋਂ ਬਣਿਆ। ਸੋ ਏਦਾਂ ਹੀ ਸਾਰਿਆਂ ਨੇ ਇਹ ਤੋਂ ਸੇਧ ਲੈ ਕੇ ਗਾਂਹ ਜਿਹੜਾ ਆਪਣੇ ਮਾਪਿਆਂ ਦਾ ਜਿਹੜਾ ਨਾਮ ਰੋਸ਼ਨ ਕਰਨਾ ਚਾਹੀਦਾ। ਪੂਰੇ ਅੰਬੇਡਕਰ ਪ੍ਰੈਸ ਕਲੱਬ ਵੱਲੋਂ ਮੈਂ ਇੱਕ ਵਾਰ ਫੇਰ ਡਾਕਟਰ ਸੁਰਿੰਦਰ ਸਿੰਘ ਜੀ ਔਰ ਉਹਨਾਂ ਦੇ ਪੂਰੇ ਪਰਿਵਾਰ ਨੂੰ ਔਰ ਉਹਨਾਂ ਦੇ ਬੇਟੇ ਨੂੰ ਵਧਾਈ ਦਿੰਦਾ ਜੀ।